ਪੂਰੀ ਘਟਨਾ ਹੋਈ?
ਮੇਰਾ ਨਾਮ ਸੰਤਪ੍ਰੀਤ ਸਿੰਘ ਹੈ ਜੀ ਤੇ ਮੈਂ ਛੇ ਤਰੀਕ ਨੂੰ ਮਰਵਾਹਾ ਆਟੋ SULTANPUR LODHI ਚ ਆਪਣੀ ਬਲੈਨੋ ਗੱਡੀ P B zero ਨੌਂ A K zero zero ਤਰਵੰਜਾ ਆਪਣੇ ਵਰਕਰ ਦੇ ਥਰੂ ਭੇਜੀ ਸੀ ਜੀ।
ਸਰ ਜੀ, ਲੁਧਿਆਣੇ ਦਾ ਮਤਲਬ ਹੀ ਨਹੀਂ। ਮੈਂ ਤੁਹਾਨੂੰ ਭਾਜੀ ਪਚਵੰਜਾ ਸੌ ਰੁਪਿਆ ਪੇ ਕੀਤਾ ਗੱਡੀ ਦੀ ਬਾਰੀ ਖੱਬੇ ਬੰਨੇ ਵਾਲੀ ਦੇ ਦੋ ਦੋ ਇੰਚ ਦੇ ਡੰਟ ਕਰਨੇ, ਠੀਕ ਹੈ ਜੀ? ਤੁਸੀਂ ਵੀਰ ਜੀ ਮੇਰੀ ਗੱਡੀ ਨੂੰ ਸਾਰੀ ਰੰਗ ਕਰਤਾ।
ਸਵਾਲਾਂ ਤੋਂ ਕਿਉਂ ਭੱਜ ਰਹੇ ਹੋ ਸਰ?
ਸਰ, ਗੱਲ ਕਲੀਅਰ ਕਰ ਦਿੰਦੇ ਜੀਐਮ ਸਰ ਆ ਕੇ ਜੀ।
ਸਵਾਲਾਂ ਤੋਂ ਤਾਂ ਨਾ ਭੱਜੋ।
ਸਰ, ਸਵਾਲਾਂ ਤੋਂ ਨਹੀਂ ਭੱਜ ਰਹੇ, ਮੈਂ ਕਿਹਾ ਜੀਐਮ ਸਰ ਆ ਕੇ ਗੱਲ ਸਾਰੀ ਕਲੀਅਰ ਕਰ ਦਿੰਦੇ ਆ ਜੀ।
ਮੈਂ ਗੱਡੀ ਇਹਨਾਂ ਦੇ ਹਵਾਲੇ ਕਰਕੇ ਗਿਆ ਵਾਂ ਸਵੇਰੇ, ਸਾਰੇ ਹੀ ਇਹਨਾਂ ਦੇ ਫੋਨ ਦੇ ਵਿੱਚ ਰਿਕਾਰਡਿੰਗ ਆ। ਇਹਨਾਂ ਨੇ ਖੁਦ ਇਹ ਗੱਲ ਕਹੀ ਆ ਕਿ ਗੱਡੀ ਨੂੰ ਪੇਂਟ ਹੋਇਆ, ਉਹ ਜਿਹੜੇ ਮਰਜ਼ੀ ਬੰਦੇ ਨੂੰ ਚੈੱਕ ਕਰਾ ਦਿਓ, ਗੱਡੀ ਨੂੰ ਸਾਰੇ ਨੂੰ ਕਲੀਅਰ ਵੱਜਿਆ।
ਕੀ ਪੂਰੀ ਘਟਨਾ ਹੋਈ ਹੈ?
ਮੇਰਾ ਨਾਮ ਸੰਤਪ੍ਰੀਤ ਸਿੰਘ ਹੈ ਜੀ ਤੇ ਮੈਂ ਛੇ ਤਰੀਕ ਨੂੰ ਮਰਵਾਹਾ ਆਟੋ SULTANPUR LODHI ਚ ਆਪਣੀ ਬਲੈਨੋ ਗੱਡੀ P B zero ਨੌਂ A K zero zero ਤਰਵੰਜਾ ਆਪਣੇ ਵਰਕਰ ਦੇ ਥਰੂ ਭੇਜੀ ਸੀ ਜੀ। ਉਹਦੀ ਇੱਕ ਇੱਕ ਬਾਰੀ, ਇਸ ਬਾਰੀ ਵਿੱਚ ਛੋਟਾ ਜਿਹਾ ਇੱਕ ਡੰਟ ਸੀਗਾ ਇੱਥੇ, ਇੱਕ ਇੱਥੇ ਡੰਟ ਸੀ ਔਰ ਇੱਕ ਇੱਥੇ ਡੰਟ ਸੀਗਾ। ਔਰ ਉੱਥੇ ਉਹ ਇਹਨਾਂ ਨੂੰ ਇਹ ਗੱਲ ਕਹੀ ਵੀ ਮੇਰਾ ਇਹ ਬਾਰੀ ਨੂੰ ਪੇਂਟ ਕਰਾ ਦਿਓ। ਇਹਨਾਂ ਨੇ ਕਿਹਾ, ਪਹਿਲੀ ਗੱਲ ਇਹਨਾਂ ਨੇ ਕਹੀ, ਅਗਰ ਤੁਸੀਂ ਇੰਸ਼ੋਰੈਂਸ ਦੇ ਵਿੱਚ ਗੱਡੀ ਕਰਾਣੀ ਆ ਤੇ ਗੱਡੀ ਤੁਹਾਨੂੰ ਦੇਵਾਂਗੇ ਵੀਹ ਦਿਨ ਬਾਅਦ, ਅਗਰ ਤੁਸੀਂ ਕੈਸ਼ ਕਰਾਣੀ ਆ ਤਾਂ ਤੁਹਾਨੂੰ ਅਸੀਂ ਚਾਰਾਂ ਪੰਜਾਂ ਦਿਨਾਂ ਦੀ ਗੱਡੀ ਦੇ ਦਿਆਂਗੇ। ਅਸੀਂ ਇਹਨਾਂ ਨਾਲ ਕੈਸ਼ ਦੀ ਗੱਲ ਕਰ ਲਈ, ਪਚਵੰਜਾ ਸੌ ਰੁਪਏ ਵਿੱਚ ਅਸੀਂ ਇਹਨਾਂ ਨਾਲ ਗੱਲ ਹੋ ਗਈ ਵੀ ਅਸੀਂ ਓਰੀਜਨਲ ਪੇਂਟ ਕਰਕੇ ਬਿਲਕੁਲ ਨਵੀਂ ਗੱਡੀ ਵਾਂਗੂ ਤੁਹਾਨੂੰ ਦੇ ਦਿਆਂਗੇ, ਕਿਉਂਕਿ ਗੱਡੀ ਮੇਰੀ ਸਿਰਫ ਚਾਰ ਮਹੀਨੇ ਪੁਰਾਣੀ ਆ, ਪੰਜ ਹਜ਼ਾਰ ਕਿਲੋਮੀਟਰ ਚੱਲੀ ਗੱਡੀ ਆ ਜੀ, ਦੋ ਹਜ਼ਾਰ ਤੇਈ ਮਾਡਲ ਗੱਡੀ ਆ। ਉਸ ਤੋਂ ਬਾਅਦ ਜੀ ਇਹਨਾਂ ਨੂੰ ਇਹਨਾਂ ਦੀ ਮੈਨੂੰ ਕਾਲ ਆਈ ਗਿਆਰਾਂ ਤਰੀਕ ਨੂੰ ਵੀ ਗੱਡੀ ਆਪਣੀ ਆ ਕੇ ਲੈ ਜਾਓ। ਜਿਸ ਦਿਨ ਮੈਂ ਗਿਆਰਾਂ ਤਰੀਕ ਨੂੰ ਇਹਨਾਂ ਕੋਲ ਆਇਆ ਤੇ ਉਸ ਦਿਨ ਇਹਨਾਂ ਦੇ ਜਿਹੜੇ ਮੈਨੇਜਰ ਸਰਦਾਰ ਜੀ ਸੀ ਜਿਹੜੇ, ਉਹ ਮੇਰੇ ਨਾਲ ਖੁਦ ਇੱਥੇ ਬਾਹਰ ਆਏ ਗੱਡੀ ਦੇਖਣ ਵਾਸਤੇ। ਉਦੋਂ ਵੀ ਇਸ ਗੱਡੀ ਦੇ ਵਿੱਚ ਸਪਰੇਅ ਦੇ ਨਿਸ਼ਾਨ ਸੀ, ਜਿਹਦਾ ਕਿਸੇ ਅਨਾੜੀ ਨੇ ਸਪਰੇਅ ਕੀਤੀ ਹੁੰਦੀ ਆ, ਔਰ ਇਹ ਖੁਦ ਮੰਨ ਗਏ। ਇਹਨਾਂ ਨੇ ਗੱਡੀ ਗਿਆਰਾਂ ਤਰੀਕ ਨੂੰ ਫਿਰ ਵਾਪਸ ਭੇਜਤੀ ਔਰ ਇਹਨਾਂ ਦਾ ਕੋਈ ਉੱਥੇ ਵਰਕਸ਼ਾਪ ਦੇ ਹੈੱਡ ਹੈਗੇ ਆ ਮਿਸਟਰ ਸੈਣੀ, ਉਹਨਾਂ ਨਾਲ ਗੱਲ ਹੋਈ ਜੀ। ਉਹ ਕਹਿੰਦੇ ਜੀ ਸਾਡੀ ਗਲਤੀ ਆ, ਸਾਡੇ ਬੰਦਿਆਂ ਨੇ ਸਪਰੇਅ ਨਹੀਂ ਚੰਗੀ ਤਰ੍ਹਾਂ ਕੀਤੀ, ਅਸੀਂ ਗੱਡੀ ਵਾਪਸ ਮੰਗਾ ਲਈ। ਉਸ ਉਪਰੰਤ ਇਹਨਾਂ ਦੀ ਮੈਨੂੰ ਕੱਲ ਸ਼ਾਮੀ ਕਾਲ ਆਈ ਹੈ ਜੀ ਵੀ ਆਪਣੀ ਗੱਡੀ ਲੈ ਜਾਓ। ਅੱਜ ਸਵੇਰੇ ਮਾਰਨਿੰਗ ਕਿਤੇ ਮੇਰੀ ਦੁਕਾਨ ਦੇ ਬਾਹਰ ਵਰਕਰ ਬੈਠੇ ਸੀ, ਉਹਨਾਂ ਨੇ ਦੇਖਿਆ ਕਿ ਮੇਰੀ ਗੱਡੀ ਕਪੂਰਥਲਾ ਵੱਲ ਨੂੰ ਜਾ ਰਹੀ ਹੈ ਜੀ। ਔਰ ਮੈਂ ਇਹਨਾਂ ਦੇ ਆਫਿਸ ਕਾਲ ਕੀਤੀ ਜੀ, ਮੇਰੇ ਕੋਲ ਔਨ ਰਿਕਾਰਡ ਗੱਲ ਆ ਕਿ ਮੈਂ ਇਹਨਾਂ ਦੇ ਦਫ਼ਤਰ ਫੋਨ ਕੀਤਾ ਔਰ ਇਹਨਾਂ ਨੂੰ ਪੁੱਛਿਆ ਵੀ ਮੇਰੀ ਗੱਡੀ ਕਿੱਥੇ ਆ। ਇਹ ਕਹਿੰਦੇ ਮੇਰੀ ਗੱਡੀ ਸਾਡੇ ਵਰਕਸ਼ਾਪ ਖੜੀ ਹੈ ਜੀ। ਜਦੋਂ ਮੈਂ ਇੱਥੇ ਆਇਆ ਤੇ ਗੱਡੀ ਵਰਕਸ਼ਾਪ ਨਹੀਂ ਸੀ ਖੜੀ। ਇਹਨਾਂ ਨੇ ਅੱਜ ਮੇਰੀ ਤੀਜੀ ਵਾਰੀ ਗੱਡੀ ਵਰਕਸ਼ਾਪ 'ਚ ਜਲੰਧਰ ਭੇਜਣ ਲੱਗੇ ਸੀ ਸਹੀ ਕਰਾਉਣ ਵਾਸਤੇ। ਔਰ ਜਦੋਂ ਮੈਂ ਆਇਆ, ਇਹਨਾਂ ਨੇ ਮੈਂ ਇਹਨਾਂ ਨੂੰ ਸਿਰਫ ਇੱਕ ਬਾਰੀ ਪੇਂਟ ਕਰਨ ਵਾਸਤੇ ਦਿੱਤੀ ਸੀ, ਇਹਨਾਂ ਨੇ ਮੇਰਾ ਫੈਂਡਰ, ਮੇਰੀ ਪਿਛਲੀ ਬਾਰੀ, ਮੇਰਾ ਟੈਂਕ ਟੈਂਕੀ ਦਾ ਢੱਕਣ, ਉਹ ਸ- ਸਾਰੇ ਦੇ ਕਲੀਅਰ ਪੇਂਟ ਮਾਰ ਦਿੱਤਾ, ਜਦ ਕਿ ਮੇਰੀ ਗੱਡੀ ਇਹ ਨਵੀਂ ਗੱਡੀ ਸੀ। ਮੈਂ ਗੱਡੀ ਦਾ ਇਹਨਾਂ ਨੂੰ ਸਿਰਫ ਤੇ ਸਿਰਫ ਬਾਰੀ ਬਦਲਣ ਦਿੱਤੀ। ਫਿਰ ਉਸ ਤੋਂ ਬਾਅਦ ਇਹਨਾਂ ਦੇ ਮਿਸਟਰ ਸੈਣੀ ਨਾਲ ਗੱਲ ਹੋਈ, ਉਹ ਕਹਿੰਦੇ ਜੀ ਸਾਡੀ ਗਲਤੀ ਆ ਜੀ, ਉਹ ਤੁਸੀਂ ਨਿਗਾਹ ਮਰਵਾਓ, ਮੇਰੇ ਅਲਾਈ ਵੀਲ ਤੇ ਹੀ ਪੇਂਟ ਮਾਰ ਦਿੱਤਾ ਜੀ। ਔਰ ਇਹਨਾਂ ਨੇ ਇਹ ਗੱਲ ਮੰਨੀ ਆ ਕਿ ਸਾਡੇ ਕੋਲ ਗਲਤੀ ਹੋਈ ਆ, ਅਸੀਂ ਆਪਣੀ ਨਵੀਂ ਗੱਡੀ ਭੇਜ ਦਿੰਦੇ ਆ, ਨਵੀਂ ਗੱਡੀ ਭੇਜਣ ਤੋਂ ਉਪਰੰਤ ਅਸੀਂ ਆਪਣੇ ਪਾਰਟ ਚੇਂਜ ਕਰਾ ਦਿੰਦੇ ਆ। ਹੁਣ ਇਹ ਇਸ- ਇਸ ਗੱਲ ਤੋਂ ਸਕਿਪ ਕਰਦੇ ਪਏ ਆ। ਇਹ ਕਹਿੰਦੇ ਪਏ ਜੀ ਅਸੀਂ ਆਪਣੇ ਤੁਹਾਨੂੰ ਸਟੋਰ ਦੇ ਵਿੱਚੋਂ ਨਵੇਂ ਪਾਰਟਸ ਕਢਵਾ ਦਿੰਦੇ ਆ ਔਰ ਉਹਨੂੰ ਪੇਂਟ ਕਰਾ ਕੇ ਤੁਸੀਂ ਲਵਾ ਦਿੰਦੇ ਆ। ਮੇਰੀ ਗੱਡੀ ਦੋ ਹਜ਼ਾਰ ਤੇਈ ਮਾਡਲ ਆ ਜੀ। ਮੈਂ ਅਗਰ ਇਹੀ ਗੱਡੀ ਇਹਨਾਂ ਨੂੰ ਵੇਚਾਂ ਤੇ ਇਹਨਾਂ ਨੇ ਕਹਿ ਦੇਣਾ ਵੀ ਇਹ ਗੱਡੀ ਐਕਸੀਡੈਂਟ ਹੋਈ ਹੋਈ ਆ।
ਮਤਲਬ ਇਹ ਇੰਨਾ ਘਟੀਆ ਕੰਮ ਕਰਦੇ ਆ, ਇੰਨੀ ਮਾੜੀ ਸਰਵਿਸ ਇਹਨਾਂ ਦੀ। ਇਹ ਜਾਂ ਤਾਂ ਮੇਰਾ ਨਿਆਂ ਕਰਨ, ਨਹੀਂ ਤਾਂ ਮੈਂ ਜੀ ਕੰਜ਼ਿਊਮਰ ਕੋਰਟ ਵਿੱਚ ਜਾਊਂਗਾ ਜੀ। ਔਰ ਮੈਂ ਮੀਡੀਆ ਦੇ ਮਾਧਿਅਮ ਨਾਲ ਇਹ ਕਹੂੰਗਾ ਵੀ ਇਹਨਾਂ ਤੋਂ ਜ਼ਿੰਦਗੀ ਕਦੀ ਕੋਈ ਕੰਮ ਨਾ ਕਰਾਓ। ਇਹ ਇਹਨਾਂ ਦੀ ਸਰਵਿਸ ਇੰਨੀ ਕੋਈ ਜ਼ਿਆਦਾ ਘਟੀਆ ਵਾ, ਤੁਸੀਂ ਆਪ ਨਿਗਾਹ ਮਾਰੋ, ਜਿਹਦੀ ਦੋ ਹਜ਼ਾਰ ਤੇਈ ਮਾਡਲ ਗੱਡੀ ਇੱਕ ਵਾਰੀ ਪੇਂਟ ਹੋਣ ਦੇ ਦਿੱਤੀ ਹੋਵੇ, ਉਹ ਸਾਰੀ ਗੱਡੀ ਨੂੰ ਪੇਂਟ ਮਾਰ ਦਿਓ ਔਰ ਬਾਅਦ ਵਿੱਚ ਮੰਨਦੇ ਨਹੀਂ ਬਈ ਮੈਂ ਪੇਂਟ ਕੀਤਾ ਵਾ। ਜਿਹੜੇ ਇਹਨਾਂ ਦੇ ਮੌਕੇ ਤੇ ਸੁਲਤਾਨਪੁਰ ਜਿਹੜੇ EMPLOYE ਆ, ਉਹ ਮੰਨ ਰਹੇ ਆ, ਹਾਂਜੀ ਭਾਜੀ ਸਪਰੇਆਂ ਵੱਜੀਆਂ ਹੋਈਆਂ, ਕਲੀਅਰ ਵੱਜਿਆ ਹੋਇਆ ਵਾ। ਹੁਣ ਇਹ ਮੈਨੂੰ ਸਵੇਰ ਤੋਂ ਮੈਂ ਗਿਆਰਾਂ ਵਜੇ ਦਾ ਇੱਥੇ ਖੜਾ ਵਾਂ, ਹੁਣ ਦੋ ਵਜ ਚੱਲੇ ਆ, ਇਹ ਮੈਨੂੰ ਸਵੇਰ ਦਾ ਟਾਵਾਂ ਟੋਲ ਕਰ ਰਹੇ ਆ। ਮੇਰੀ ਮੀਡੀਆ ਦੇ ਮਾਧਿਅਮ ਨਾਲ ਇਹੀ ਇੱਕ ਗੁਜ਼ਾਰਿਸ਼ ਆ ਵੀ ਮਰਵਾਹਾ ਆਟੋਸ ਤੋਂ ਕੋਈ ਕੰਮ ਨਾ ਕਰਾਓ। ਇਹਨਾਂ ਕੋਲ ਕੋਈ ਮਤਲਬ EMPLOYE ਜਿਹੜੇ ਇਹਨਾਂ ਦੇ ਵਰਕਰ ਜਿਹੜੇ ਕੰਮ ਕਰਦੇ ਆ, ਕੋਈ ਮਤਲਬ ਦੇ ਕੰਮ ਦੇ ਨਹੀਂ ਹੈਗੇ, ਬਾਅਦ ਵਿੱਚ ਕੋਈ ਨਿਆਂ ਨਹੀਂ ਦਿੰਦੇ। ਮੈਂ ਤਾਂ ਗੱਡੀ ਕਰਵਾ ਲੂੰਗਾ ਇਹਨਾਂ ਕੋਲ ਜਦੋਂ ਮੇਰੇ ਮੈਂ ਮਾਨਯੋਗ ਅਦਾਲਤ ਵਿੱਚ ਪੇਸ਼ ਹੋਊਂਗਾ ਜੀ, ਕੋਰਟ ਜਾਊਂਗਾ, ਮੈਂ ਦੱਸੂੰਗਾ ਇਹਨਾਂ ਨੂੰ ਵੀ ਇੱਕ ਕੰਜ਼ਿਊਮਰ ਦੀ ਕੀ ਪਾਵਰ ਹੁੰਦੀ ਆ, ਕੰਜ਼ਿਊਮਰ ਕਿੱਥੋਂ ਤੱਕ ਜਾ ਸਕਦਾ ਅਗਰ ਤੁਸੀਂ ਇੱਕ ਨਜਾਇਜ਼ ਕੰਮ ਨਾ ਕਰੋਗੇ। ਧੰਨਵਾਦ।
ਔਰ ਮਰਵਾਹਾ ਆਟੋ SULTANPUR ਦੀ ਕੀ ਕੰਮ ਕਰਦੇ ਹੋ?
ਭਾਜੀ ਜੀਐਮ ਜੀਐਮ ਭਾਜੀ ਜੀਐਮ ਸਰ ਆ ਰਹੇ ਆ, ਉਹ ਆ ਕੇ ਗੱਲ ਸਾਰੀ ਕਲੀਅਰ ਕਰ ਦਿੰਦੇ ਆ ਜੀ।
ਕੀ ਨਾਮ ਕੀ ਹੈ ਤੁਹਾਡਾ ਭਾਈ ਸਾਹਿਬ?
ਭਾਜੀ ਆ ਰਹੇ ਜੀਐਮ ਸਰ, ਮੈਂ ਕਲੀਅਰ ਉਹ ਗੱਲ ਕਰ ਦਿੰਦੇ।
ਤੁਹਾਡਾ ਨਾਮ ਕੀ ਹੈ ਜਨਾਬ?
ਨਾਮ ਪਰਮਜੀਤ ਸਿੰਘ ਹੈ। ਕਲੀਅਰ ਕਰ ਦਿੰਦੇ ਗੱਲ ਜੀ।
ਇਹ- ਇਹ- ਇੱਥੇ ਬਤੌਰ ਕੀ ਡਿਊਟੀ ਨਿਭਾ ਰਹੇ ਹੋ ਤੁਸੀਂ ਮਰਵਾਹਾ ਆਟੋ 'ਚ?
ਬਤੌਰ ਮੈਨੇਜਰ ਸਰ ਇੱਥੇ।
ਇਹ ਸਰ, ਇੱਕ ਬਾਰੀ ਤੁਹਾਨੂੰ ਸੰਤਪ੍ਰੀਤ ਨਾਮਕ ਇੱਕ ਕੰਜ਼ਿਊਮਰ ਵੱਲੋਂ ਤੁਹਾਨੂੰ
ਸਰ ਆ ਰਹੇ ਮੈਨੇ ਜੀਐਮ ਸਰ ਆ ਰਹੇ, ਉਹ ਗੱਲ ਕਲੀਅਰ ਕਰ ਦਿੰਦੇ ਆ ਜੀ ਆ ਕੇ।
ਸਵਾਲਾਂ ਤੋਂ ਕਿਉਂ ਭੱਜ ਰਹੇ ਹੋ ਸਰ?
ਸਰ ਗੱਲ ਕਲੀਅਰ ਕਰ ਦਿੰਦੇ ਜੀਐਮ ਸਰ ਆ ਕੇ ਜੀ।
ਸਵਾਲਾਂ ਤੋਂ ਤਾਂ ਨਾ ਭੱਜੋ।
ਸਰ ਸਵਾਲਾਂ ਤੋਂ ਨਹੀਂ ਭੱਜ ਰਹੇ, ਮੈਂ ਕਿਹਾ ਜੀਐਮ ਸਰ ਆ ਕੇ ਗੱਲ ਸਾਰੀ ਕਲੀਅਰ ਕਰ ਦਿੰਦੇ ਆ ਜੀ।
ਮੈਂ ਗੱਡੀ ਇਹਨਾਂ ਦੇ ਹਵਾਲੇ ਕਰਕੇ ਗਿਆ ਵਾਂ ਸਵੇਰੇ, ਸਾਰੇ ਹੀ ਇਹਨਾਂ ਦੇ ਫੋਨ ਦੇ ਵਿੱਚ ਰਿਕਾਰਡਿੰਗ ਆ। ਇਹਨਾਂ ਨੇ ਖੁਦ ਇਹ ਗੱਲ ਕਹੀ ਆ ਕਿ ਗੱਡੀ ਨੂੰ ਪੇਂਟ ਹੋਇਆ, ਉਹ ਜਿਹੜੇ ਮਰਜ਼ੀ ਬੰਦੇ ਨੂੰ ਚੈੱਕ ਕਰਾ ਦਿਓ, ਗੱਡੀ ਨੂੰ ਸਾਰੇ ਨੂੰ ਕਲੀਅਰ ਵੱਜਿਆ ਹੋਇਆ।